ਇੱਕ ਰਾਹ ਵਿੱਚ ਚਾਰ ਅਮਲੀ ਤੁਰੇ ਜਾ ਰਹੇ ਸਨ। ਉਸੇ ਰਾਹ ਵਿੱਚ ਇੱਕ ਊਂਠ ਦੀਆਂ ਪੈੜਾਂ ਦੇ ਨਿਸ਼ਾਨ ਜਾ ਰਹੇ ਸਨ। ਊਂਠ ਦੀਆਂ ਪੈੜਾਂ ਨੂੰ ਦੇਖ ਕੇ ਪਹਿਲਾ ਅਮਲੀ ਬੋਲਿਆ ਕਿ ਇੱਥੋਂ ਦੀ ਇੱਕ ਊਂਠ ਲੰਘਿਆ ਹੈ। ਥੋੜ੍ਹੀ ਦੇਰ ਬਾਅਦ ਦੂਜਾ ਅਮਲੀ ਕਹਿਣ ਲੱਗਾ ਕਿ ਊਂਠ ਇੱਕ ਅੱਖੋਂ ਕਾਣਾ ਹੈ। ਫਿਰ ਤੀਜਾ ਕਹਿੰਦਾ, ਊਂਠ ਦੇ ਇੱਕ ਪਾਸੇ ਰੂੰ ਲੱਦੀ ਹੋਈ ਹੈ। ਇੱਧਰ ਉੱਧਰ ਦੇਖ ਕੇ ਚੌਥਾ ਅਮਲੀ ਵੀ ਬੋਲ ਪਿਆ, ਕਹਿੰਦਾ, ਊਂਠ ਦੇ ਇੱਕ ਪਾਸੇ ਸ਼ਹਿਦ ਲੱਦਿਆ ਹੈ। ਇੰਨੇ ਨੂੰ ਊਂਠ ਦਾ ਮਾਲਕ ਊਂਠ ਨੂੰ ਲੱਭਦਾ ਲੱਭਦਾ ਉਹਨਾਂ ਦੇ ਕੋਲ ਆ ਗਿਆ। ਉਸਨੇ ਅਮਲੀਆਂ ਨੂੰ ਪੁੱਛਿਆ ਕਿ ਤੁਸੀਂ ਕੋਈ ਊਂਠ ਇੱਥੋਂ ਦੀ ਲੰਘਦਾ ਵੇਖਿਆ ਹੈ? ਤਾਂ ਪਹਿਲੇ ਨੇ ਕਿਹਾ, ਹਾਂ। ਦੂਜੇ ਅਮਲੀ ਨੇ ਪੁੱਛਿਆ ਕਿ ਊਂਠ ਇੱਕ ਅੱਖੋਂ ਕਾਣਾ ਸੀ? ਮਾਲਕ ਨੇ ਕਿਹਾ, ਹਾਂ, ਕਾਣਾ ਸੀ। ਤੀਜੇ ਅਮਲੀ ਨੇ ਕਿਹਾ ਕਿ ਉਸਦੇ ਇੱਕ ਪਾਸੇ ਰੂੰ ਲੱਦੀ ਹੋਈ ਸੀ। ਮਾਲਕ ਨੇ ਫਿਰ ਹਾਂ ਵਿੱਚ ਉੱਤਰ ਦਿੱਤਾ। ਫਿਰ ਚੌਥੇ ਅਮਲੀ ਨੇ ਕਿਹਾ ਕਿ ਉਸਦੇ ਦੂਜੇ ਪਾਸੇ ਸ਼ਹਿਦ ਲੱਦਿਆ ਹੋਇਆ ਸੀ। ਮਾਲਕ ਹੈਰਾਨ ਹੋ ਗਿਆ। ਉਸਨੇ ਸੋਚਿਆ ਕਿ ਊਂਠ ਇਹਨਾਂ ਬੰਦਿਆਂ ਨੇ ਹੀ ਚੋਰੀ ਕੀਤਾ ਹੈ। ਉਸਨੇ ਉਹਨਾਂ ਚਾਰਾਂ ਨੂੰ ਗ੍ਰਿਫਤਾਰ ਕਰਵਾ ਦਿੱਤਾ। ਉਹਨਾਂ ਨੂੰ ਰਾਜੇ ਦੇ ਸਾਹਮਣੇ ਪੇਸ਼ ਕੀਤਾ ਗਿਆ। ਰਾਜੇ ਨੇ ਪਹਿਲੇ ਅਮਲੀ ਨੂੰ ਪੁੱਛਿਆ ਕਿ ਤੈਨੂੰ ਕਿੱਦਾਂ ਪਤਾ ਲੱਗਿਆ ਕਿ ਕੋਈ ਊਂਠ ਲੰਘਿਆ ਹੈ? ਉਸਨੇ ਕਿਹਾ, ਮੈਂ ਊਂਠ ਦੀਆਂ ਪੈੜਾਂ ਦੇਖੀਆਂ ਸਨ। ਰਾਜੇ ਦੀ ਤਸੱਲੀ ਹੋ ਗਈ। ਫਿਰ ਰਾਜੇ ਨੇ ਦੂਜੇ ਨੂੰ ਪੁੱਛਿਆ ਕਿ ਉਸ ਨੂੰ ਕਿਵੇਂ ਪਤਾ ਲੱਗਾ ਕਿ ਊਂਠ ਕਾਣਾ ਸੀ? ਉਸਨੇ ਵੀ ਤਸੱਲੀ ਬਖਸ਼ ਜਵਾਬ ਦਿੱਤਾ ਕਿ ਉਹ ਇੱਕ ਪਾਸਿਓਂ ਹੀ ਚਰਦਾ ਜਾਂਦਾ ਸੀ। ਫਿਰ ਰਾਜੇ ਨੂੰ ਪੁੱਛਿਆ ਗਿਆ ਕਿ ਉਸਨੇ ਕਿਹਾ ਕਿ ਮੈਂ ਦੇਖਿਆ ਰਾਹ ਦੇ ਇੱਕ ਪਾਸੇ ਦਰੱਖਤਾਂ ਨਾਲ ਰੂੰ ਲੱਗਦੀ ਜਾਂਦੀ ਸੀ। ਇਸ ਤੋਂ ਮੈਂ ਹਿਸਾਬ ਲਾਇਆ ਕਿ ਊਂਠ ਦੇ ਇੱਕ ਪਾਸੇ ਰੂੰ ਲੱਦੀ ਹੋਈ ਹੈ। ਜਦੋਂ ਚੌਥੇ ਅਮਲੀ ਨੂੰ ਪੁੱਛਿਆ ਗਿਆ ਤਾਂ ਉਸਨੇ ਉੱਤਰ ਦਿੱਤਾ ਕਿ ਰਾਹ ਦੇ ਦੂਜੇ ਪਾਸੇ ਦਰੱਖਤਾਂ ਨਾਲ ਸ਼ਹਿਦ ਲੱਗਦਾ ਜਾਂਦਾ ਸੀ। ਟਹਿਣੀਆਂ ਉੱਤੇ ਮੱਖੀਆਂ ਬੈਠੀਆਂ ਹੋਈਆਂ ਸਨ। ਇਸ ਤਰ੍ਹਾਂ ਮੈਂ ਸੋਚਿਆ ਕਿ ਊਂਠ ਉੱਤੇ ਸ਼ਹਿਦ ਲੱਦਿਆ ਹੋਣਾ ਹੈ। ਰਾਜਾ ਉਹਨਾਂ ਦੇ ਜਵਾਬ ਸੁਣ ਕੇ ਬਹੁਤ ਖੁਸ਼ ਹੋਇਆ। ਕਹਿੰਦਾ, ਇਹ ਬੰਦੇ ਤਾਂ ਬੜੇ ਕੰਮ ਦੇ ਐ ਅਤੇ ਉਸ ਨੇ ਉਹਨਾਂ ਚਾਰਾਂ ਅਮਲੀਆਂ ਨੂੰ ਆਪਣੇ ਮਹਿਲ ਵਿੱਚ ਰੱਖ ਲਿਆ। ਹੁਣ ਅਮਲੀ ਮੌਜਾਂ ਕਰਨ ਲੱਗੇ। ਨਸ਼ਾ ਪੱਤਾ ਉਹਨਾਂ ਨੂੰ ਵਾਧੂ ਮਿਲ ਜਾਂਦਾ ਸੀ। ਅਚਾਨਕ ਇੱਕ ਦਿਨ ਰਾਣੀ ਦਾ ਹਾਰ ਗਵਾਚ ਗਿਆ। ਰਾਜੇ ਨੇ ਚਾਰਾਂ ਅਮਲੀਆਂ ਨੂੰ ਬੁਲਾ ਲਿਆ। ਕਹਿੰਦਾ, ਸਵੇਰ ਤੱਕ ਲੱਭ ਕੇ ਦੱਸੋ ਕਿ ਹਾਰ ਕਿਸ ਨੇ ਚੋਰੀ ਕੀਤਾ ਹੈ, ਨਹੀਂ ਤਾਂ ਕੱਲ੍ਹ ਨੂੰ ਤੁਹਾਨੂੰ ਕੋਹਲੂ ਵਿੱਚ ਪੀੜ ਦੇਵਾਂਗਾ। ਅਮਲੀਆਂ ਦੇ ਸਾਹ ਸੁੱਕ ਗਏ। ਅੱਜ ਭੋਰਾ ਵੀ ਨਸ਼ਾ ਨਾ ਚੜ੍ਹੇ। ਉਹ ਡੂੰਘੇ ਗ਼ਮ ਵਿੱਚ ਡੁੱਬ ਗਏ ਅਤੇ ਜਾਨ ਬਚਾਉਣ ਦਾ ਕੋਈ ਰਾਹ ਨਾ ਲੱਭਿਆ। ਸ਼ਾਮ ਹੋਈ ਤਾਂ ਉਹ ਆਪਣੇ ਕਮਰੇ ਦੇ ਬੂਹੇ 'ਤੇ ਬੈਠ ਕੇ ਰੋਣ ਲੱਗ ਪਏ। ਕਹਿਣ ਲੱਗੇ, ਹਾਏ ਜਿੰਦੜੀਏ ਨੀ, ਹੁਣ ਜਾਨ ਮੁੱਠੀ ਵਿੱਚ ਆਈ, ਤੜਕੇ ਕੋਹਲੂ ਵਿੱਚ ਪੀੜੀ ਜਾਵੇਂਗੀ। ਫਿਰ ਕੋਲ ਫਿਰਦੀ ਇੱਕ ਬੁੱਢੀ ਨੇ ਸੁਣ ਲਿਆ। ਉਸ ਦਾ ਨਾਂ ਜਿੰਦੜੀ ਸੀ। ਉਸ ਨੇ ਹੀ ਹਾਰ ਚੋਰੀ ਕੀਤਾ ਸੀ। ਉਸ ਨੇ ਸਮਝਿਆ ਕਿ ਚੋਰੀ ਦਾ ਪਤਾ ਲੱਗ ਗਿਆ ਹੈ, ਇਹ ਅਮਲੀ ਮੈਨੂੰ ਬੁਝਾਰਤਾਂ ਪਾ ਰਹੇ ਹਨ। ਉਸ ਨੇ ਝੱਟ ਹਾਰ ਲਿਆ ਕੇ ਅਮਲੀਆਂ ਨੂੰ ਦਿੰਦੇ ਹੋਏ ਕਿਹਾ, ਲਓ, ਆਹ ਹਾਰ ਲੈ ਲਓ, ਪਰ ਹਾੜੇ ਮੇਰਾ ਰਾਜੇ ਨੂੰ ਨਾਂ ਨਾ ਦੱਸਿਓ। ਚਾਰੇ ਕਹਿੰਦੇ, ਠੀਕ ਹੈ, ਤੇਰਾ ਨਾਂ ਨਹੀਂ ਲੈਂਦੇ, ਪਰ ਤੂੰ ਸਾਨੂੰ ਇੱਕ ਮੁਰਗਾ ਲਿਆ ਕੇ ਦੇ। ਬੁੱਢੀ ਨੇ ਮੁਰਗਾ ਲਿਆ ਕੇ ਦਿੱਤਾ।
ਅਮਲੀਆਂ ਨੇ ਥੋੜ੍ਹਾ ਜਿੰਨਾ ਹਾਰ ਤੋੜਿਆ ਅਤੇ ਮੁਰਗੇ ਨੂੰ ਖਵਾ ਦਿੱਤਾ। ਬਾਕੀ ਹਾਰ ਉਹਨਾਂ ਨੇ ਆਪ ਸਾਂਭ ਲਿਆ। ਅਗਲੇ ਦਿਨ ਜਦ ਰਾਜੇ ਨੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਇਸ ਮੁਰਗੇ ਦੀ ਤੋਰ ਦੇਖ ਕੇ ਪਤਾ ਲੱਗਦਾ ਹਾਰ ਇਸ ਨੇ ਖਾਧਾ ਹੈ। ਤੁਰੰਤ ਮੁਰਗੇ ਦਾ ਪੇਟ ਚੀਰਿਆ ਗਿਆ ਅਤੇ ਹਾਰ ਦਾ ਟੁਕੜਾ ਨਿਕਲ ਆਇਆ। ਅਮਲੀ ਕਹਿੰਦੇ, ਬਾਕੀ ਦਾ ਹਾਰ ਇਸ ਨੇ ਕੱਲ੍ਹ ਦਾ ਬਿੱਠ ਰਾਹੀਂ ਕੱਢ ਦਿੱਤਾ ਹੈ। ਰਾਜਾ ਬਹੁਤ ਖੁਸ਼ ਹੋਇਆ ਅਤੇ ਉਸ ਨੇ ਚਾਰ ਅਮਲੀਆਂ ਨੂੰ ਹੋਰ ਸੋਨਾ ਇਨਾਮ ਦਿੱਤਾ, ਪਰੰਤੂ ਚਾਰੇ ਹੀ ਅਗਲੇ ਦਿਨ ਮਹਿਲਾਂ ਵਿੱਚੋਂ ਤਿੱਤਰ ਹੋ ਗਏ।